ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਰਾਮਲੀਲਾ ਦਾ ਪਵਿੱਤਰ ਤਿਉਹਾਰ ਬੇਹੱਦ ਸ਼ਰਧਾ ਔਰ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਵਾ। ਜਗ੍ਹਾ ਜਗ੍ਹਾ ਦੇ ਵਿੱਚ ਪੰਡਾਲ ਸਜ ਚੁੱਕੇ ਆ ਔਰ ਲੋਕ ਵੀ ਬੇਹੱਦ ਸ਼ਰਧਾ ਔਰ ਉਤਸ਼ਾਹ ਦੇ ਨਾਲ ਪਹੁੰਚ ਰਹੇ ਆ। ਦੇਰ ਰਾਤ ਤੱਕ ਰਾਮਲੀਲਾ ਦਾ ਤਿਉਹਾਰ ਚੱਲ ਰਿਹਾ ਵਾ। ਇਸ ਮੌਕੇ ਤੇ ਗੁਰਦਾਸਪੁਰ ਪੁਲਿਸ ਵੱਲੋਂ ਕੜੇ ਸੁਰੱਖਿਆ ਪ੍ਰਬੰਧ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਬੀਤੇ ਦਿਨ ਚੰਡੀਗੜ੍ਹ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੱਦੀ ਗਈ ਹਾਈ ਲੈਵਲ ਦੀ ਮੀਟਿੰਗ ਦੇ ਵਿੱਚ ਡੀਜੀਪੀ ਪੰਜਾਬ ਔਰ ਮੁੱਖ ਮੰਤਰੀ ਸਾਹਿਬ ਨੇ ਸਾਰੇ ਹੀ ਜ਼ਿਲ੍ਹਿਆਂ ਦੇ ਐਸਐਸਪੀਜ਼ ਨੂੰ ਸਖਤ ਨਿਰਦੇਸ਼ ਦਿੱਤੇ ਹਨ ਕਿ ਰਾਮਲੀਲਾ ਜਿੱਥੇ ਵੀ ਆਯੋਜਨ ਹੋ ਰਿਹਾ, ਉੱਥੇ ਸਖਤ ਸੁਰੱਖਿਆ ਪ੍ਰਬੰਧ ਜਿਹੜੇ ਆ ਉਹ ਕੀਤੇ ਜਾਣ। ਇਸੇ ਦੇ ਤਹਿਤ ਐਸ.ਐਸ.ਪੀ ਗੁਰਦਾਸਪੁਰ ਆਈਪੀਐਸ ਅਦਿੱਤਿਆ ਵੱਲੋਂ ਦੇਰ ਰਾਤ ਤੱਕ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਖੁਦ ਜਾ ਕੇ ਜਿਹੜਾ ਵਾ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਔਰ ਇਸ ਦੌਰਾਨ ਜਿਹੜਾ ਵਾ ਹਰ ਆਉਣ ਜਾਣ ਵਾਲੇ ਦੇ ਉੱਪਰ ਪੁਲਿਸ ਦੇ ਕਰਮਚਾਰੀਆਂ ਔਰ ਅਧਿਕਾਰੀਆਂ ਨੂੰ ਜਿਹੜਾ ਵਾ ਕੜੀ ਨਜ਼ਰ ਰੱਖਣ ਦੇ ਲਈ ਕਿਹਾ ਗਿਆ। ਇਸ ਮੌਕੇ ਤੇ ਦੀਨਾਨਗਰ ਦੇ ਵਿੱਚ ਜਦੋਂ ਐਸਐਸਪੀ ਸਾਹਿਬ ਪਹੁੰਚੇ ਤਾਂ ਉੱਥੇ ਮੈਂਬਰ ਰਾਸ਼ਟਰੀ ਲੋਕ ਅਦਾਲਤ ਪ੍ਰਵੀਨ ਬਾਬਾ ਜੀ ਵੱਲੋਂ ਵੀ ਉਹਨਾਂ ਦੇ ਨਾਲ ਵਿਸ਼ੇਸ਼ ਮੁਲਾਕਾਤ ਕੀਤੀ ਗਈ। ਗੱਲਬਾਤ ਦੌਰਾਨ ਐਸਐਸਪੀ ਸਾਹਿਬ ਨੇ ਕਿਹਾ ਕਿ ਰਾਮਲੀਲਾ ਦਾ ਤਿਉਹਾਰ ਜਿਹੜਾ ਵਾ, ਉਸ ਨੂੰ ਲੈ ਕੇ ਦੇਖਣ ਵਿੱਚ ਆਇਆ ਵਾ ਕਿ ਲੋਕਾਂ ਦੇ ਵਿੱਚ ਬਹੁਤ ਸ਼ਰਧਾ ਔਰ ਉਤਸ਼ਾਹ ਵਾ ਔਰ ਬੇਹੱਦ ਖਾਸ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਉਹਨਾਂ ਨੇ ਜ਼ਿਲ੍ਹਾ ਵਾਸੀਆਂ ਨੂੰ ਇਹ ਸੰਦੇਸ਼ ਦਿੱਤਾ ਕਿ ਗੁਰਦਾਸਪੁਰ ਪੁਲਿਸ ਹਰ ਜਗ੍ਹਾ ਦੇ ਵਿੱਚ, ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਵਾ ਉਹ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ 24 ਘੰਟੇ ਹਾਜ਼ਰ ਵਾ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਵੀ ਆਪਣੇ ਆਸ-ਪਾਸ ਧਿਆਨ ਰੱਖਣ, ਜੇਕਰ ਕਿਤੇ ਕੋਈ ਸ਼ੱਕੀ ਵਿਅਕਤੀ ਜਾਂ ਵਸਤੂ ਨਜ਼ਰ ਆਉਂਦੀ ਹੈ ਤਾਂ ਤੁਰੰਤ ਨਜ਼ਦੀਕੀ ਪੁਲਿਸ ਅਫਸਰ ਨੂੰ ਇਸ ਦੀ ਜਾਣਕਾਰੀ ਦੇਣ। ਇਸ ਮੌਕੇ ਤੇ ਬਹੁਤ ਸਾਰੇ ਨੌਜਵਾਨ ਜਿਹੜੇ ਕਿ ਇੱਧਰ ਉੱਧਰ ਘੁੰਮ ਰਹੇ ਸੀ, ਪੁਲਿਸ ਵੱਲੋਂ ਉਹਨਾਂ ਦੀ ਚੈਕਿੰਗ ਵੀ ਕੀਤੀ ਗਈ। ਆਓ ਸੁਣੀਏ ਪੂਰੀ ਗੱਲ।
क्या पुलिस की क्या गतिविधि है फिलहाल?
देखो जी, आज इस संबंध में मैं बताना चाहूंगा कि माननीय सीएम साहब ने आज एक जो सभी सीनियर पुलिस ऑफिसर्स हैं उनको इंस्ट्रक्शन दिए थे और उसी के तहत जो है ऑलरेडी हमारी जो इस संबंध में जो पुलिस की जो एक्शन है वो लगातार चल रहे थे। तो आज सीएम साहब और डीजी साहब के जो निर्देश पे तो आज है हमारी तरफ से जो है पूरे जिले में जितने भी रामलीला हैं और बाकी सारे जो इवेंट है उनकी प्रॉपर चेकिंग की जा रही है। बाकी सारे इंस्ट्रक्शंस हम दे रहे हैं सो that कि क्राउड मैनेजमेंट है, सुरक्षा और व्यवस्था को मेंटेन किया जाए।
सर, अक्सर देखने में आता है कि ऐसे में कुछ युवा वर्ग जो है हुल्लड़बाजी करते नजर आते हैं, बुलेट पर पटाखे मारते हैं।
देखो जी, उसका बड़ा सिंपल है कि जी हम उसके ऊपर लीगल एक्शन लेंगे। हम ऑलरेडी बुलेट्स वगैरह इंपाउंड कर रहे हैं, will take legal action. जो भी हुल्लड़बाजी करेगा उसका सख्त एक्शन।
सर, दीनानगर में आए हो, और भी जगह पे जाओगे?
देखो जी, बाकी सारी चीजें हम विजिट कर रहे हैं, सारे लोकेशन हम विजिट कर रहे हैं।